ਅੱਜ ਸਾਨੂੰ ਇਨਵਾਈਟ ਕੀਤਾ ਗਿਆ ਸੀ, ਜੋ ਪੰਜਾਬ ਰੈਗੂਲੇਟਰੀ ਕਮੇਟੀ ਦੀ ਮੀਟਿੰਗ ਸੀ। ਉਹਨਾਂ ਨੇ ਸਾਡੇ ਸੁਝਾਅ ਲੈਣੇ ਸੀਗੇ ਕਿ ਨਵਾਂ ਕੋਈ ਟੈਰਿਫ ਅਪਲਾਈ ਕਰਨਾ ਹੈ ਜਾਂ ਕੋਈ ਹੋਰ ਬਿਜਲੀ ਬੋਰਡ 'ਚ ਕੋਈ ਸੁਧਾਰ ਚਾਹੀਦਾ ਹੈ, ਤੇ ਉਹਦੇ ਲਈ ਅਸੀਂ ਇਹਨਾਂ ਨੂੰ ਸੁਝਾਅ ਦਿੱਤੇ ਹੈ। ਤੇ ਅਸੀਂ ਬੜੀ ਅੱਛੀ ਇੰਟਰਸਟਿੰਗ ਮੀਟਿੰਗ ਰਹੀ and we must appreciate and congratulate PSPCL and PSTCL and regulatory committee, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਇੱਕ ਇੰਟਰੈਕਟਿਵ ਸੈਸ਼ਨ ਰੱਖਿਆ। ਔਰ ਉਹਦੇ ਵਿੱਚ ਅਸੀਂ ਇਹਨਾਂ ਨੂੰ ਇਹ ਸੁਝਾਅ ਦਿੱਤਾ, ਇੱਕ ਤਾਂ ਕੁਆਲਿਟੀ ਇਲੈਕਟ੍ਰਿਸਿਟੀ ਮਿਲੇ, ਸਪਲਾਈ ਜਿਹੜੀ ਹੈ ਰੈਗੂਲਰ ਮਿਲੇ, ਕਿਉਂਕਿ ਬਹੁਤ ਜ਼ਿਆਦਾ ਬ੍ਰੇਕਡਾਊਨਸ ਹੁੰਦੀਆਂ। ਇੱਕ ਅਸੀਂ ਇਹਨਾਂ ਨੂੰ ਇਹ ਸੁਝਾਅ ਦਿੱਤਾ ਹੈ ਕਿ ਕਿਉਂਕਿ ਇਹ ਲੋਕ ਨਵੀਂ ਭਰਤੀ ਹੋਣੀ ਹਲੇ ਮੁਸ਼ਕਲ ਹੈ ਤੇ ਪੰਜਾਬ ਸਰਕਾਰ ਨਵੇਂ ਆਫੀਸਰਸ ਨਹੀਂ ਭਰਤੀ ਕਰ ਰਹੀ, ਤਾਂ ਅਸੀਂ ਇਹਨਾਂ ਨੂੰ ਸੁਝਾਅ ਦਿੱਤਾ ਹੈ ਕਿ ਇਹ ਜਿਹੜੇ ਟੈਂਪਰੇਰੀ ਐਡਹੌਕ ਬੇਸਿਸ ਤੇ ਜਿਹੜੇ ਹੈ ਉਹ ਆਫੀਸਰਸ ਨੂੰ ਰੱਖ ਲੈਣ। ਬਹੁਤ ਅਨਇੰਪਲੋਇਮੈਂਟ ਹੈ ਪੰਜਾਬ 'ਚ, ਉਹਦੇ 'ਚ ਇੰਜੀਨੀਅਰਸ ਨੂੰ ਰੱਖ ਕੇ ਉਹਨਾਂ ਨੂੰ ਹੈਂਡਸ ਔਨ ਟ੍ਰੇਨਿੰਗ ਦੇਣ ਤੇ ਜਿਹੜਾ ਪੈਡੀ ਸੀਜ਼ਨ ਹੈ ਜਾਂ ਜਦੋਂ ਜ਼ਿਆਦਾ ਬ੍ਰੇਕਡਾਊਨ ਹੁੰਦੀ ਹੈ, ਉੱਥੇ ਉਹਨਾਂ ਨੂੰ ਟੈਂਪਰੇਰੀ ਬੇਸਿਸ ਤੇ ਉਹਨਾਂ ਤੋਂ ਮੇਨਟੇਨੈਂਸ ਕਰਵਾਉਣ, ਤਾਂ ਕਿ ਜਿਹੜੀ ਸਾਡੀ ਅਨਇੰਟਰਪਟਡ ਸਪਲਾਈ ਸਾਨੂੰ ਮਿਲੇ ਔਰ ਅਸੀਂ ਅੱਛੇ ਪ੍ਰੋਡਕਟ, ਵਰਲਡ ਕਲਾਸ ਪ੍ਰੋਡਕਟ ਬਣਾ ਸਕੀਏ ਔਰ ਇੰਟਰਨੈਸ਼ਨਲ ਮਾਰਕੀਟ 'ਚ ਕੰਪੀਟ ਕਰ ਸਕੀਏ। ਇੱਕ ਅਸੀਂ ਇਹਨਾਂ ਨੂੰ ਸਮਾਰਟ ਮੀਟਰ ਬਾਰੇ ਕਿਹਾ ਹੈ ਕਿ ਹਰ 100 ਕਿਲੋਵਾਟ ਵਾਲੇ ਨੂੰ ਸਮਾਰਟ ਮੀਟਰ ਕਹਿੰਦੇ ਆ। ਅਸੀਂ ਚਾਹੁੰਦੇ ਹਾਂ ਵੀ ਕਮ ਸੇ ਕਮ ਜਿਹੜਾ 1000 ਕਿਲੋਵਾਟ ਹੈ ਜਾਂ ਅਬਵ ਹੈ, ਉਹਨੂੰ ਹੀ ਸਮਾਰਟ ਮੀਟਰ ਲਗਾਉਣ ਦੇ ਲਈ ਕਿਹਾ ਜਾਵੇ। ਔਰ ਜਿਹੜਾ ਸਮਾਰਟ ਮੀਟਰ ਹੈ, ਉਹ ਰੈਡੀਲੀ ਅਵੇਲੇਬਲ ਹੋਣਾ ਚਾਹੀਦਾ ਹੈ। ਇੱਕ ਅੱਧੀ ਨਹੀਂ, 10, 20, 15 ਬੰਦਿਆਂ, ਪਾਰਟੀਆਂ ਨੂੰ, ਕੰਪਨੀਜ਼ ਨੂੰ ਅਲਾਓ ਹੋਣਾ ਚਾਹੀਦਾ ਹੈ ਕਿ ਉਹ ਸਮਾਰਟ ਮੀਟਰਸ ਉੱਥੋਂ ਕਿਤੋਂ ਵੀ ਤੁਸੀਂ ਲਵੋ ਔਰ ਕਿਤੋਂ ਵੀ ਲਗਾ ਕੇ ਉਹਨੂੰ ਆਪਣਾ ਇਹਨਾਂ ਤੋਂ ਅਪਰੂਵਲ ਕਰਵਾਓ, ਕਿਉਂਕਿ ਹਲੇ ਬੜੀ ਕੰਜ਼ਰਵੇਟਿਵ ਹੈ ਵੀ ਇੱਕ ਦੋ ਬੰਦੇ ਹੀ ਦੇ ਪਾਉਂਦੇ ਆ ਔਰ ਉਹ ਮਿਲਦਾ ਨਹੀਂ ਟਾਈਮ ਤੇ। ਤੇ ਹੋਰ ਅਸੀਂ ਇਹਨਾਂ ਨੂੰ ਹੋਰ ਦੱਸਿਆ ਵੇ ਕਿ ਜਿਹੜਾ ਡਿਊਲ ਟੈਰਿਫ ਹੈ, ਉਹ ਬਹੁਤ ਵੱਡਾ ਇੱਕ ਡਰਾਬੈਕ ਹੈ ਵੀ ਜਿਹੜਾ ਛੋਟਾ ਕੰਜ਼ਿਊਮਰ ਹੈ, ਉਹਨੂੰ 12 14 ਰੁਪਏ ਦਾ ਪੈਂਦਾ, ਫਿਕਸ ਚਾਰਜਿਸ ਅਲੱਗ ਪੈਂਦੇ ਆ, ਕੰਜ਼ਿਊਮੇਬਲ ਚਾਰਜਿਸ ਅਲੱਗ ਪੈਂਦੇ ਆ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਿਸਟਮ ਬੰਦ ਕੀਤਾ ਜਾਵੇ। ਇਹਦਾ ਬਿਜਲੀ ਬੋਰਡ ਨੂੰ ਕੋਈ ਫਾਇਦਾ ਨਹੀਂ ਹੈ, ਕੋਈ ਬਿਜਲੀ ਦਾ ਨੁਕਸਾਨ ਨਹੀਂ ਹੈ, ਲੇਕਿਨ ਜਿਹੜਾ ਕੰਜ਼ਿਊਮਰ ਹੈ, ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ, ਉਹਨੂੰ ਇਹਦਾ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪੈਂਦਾ ਇਸ ਪਾਲਿਸੀ ਦਾ। ਤੇ ਇਹਨੂੰ ਇਮੀਡੀਏਟਲੀ ਬੰਦ ਕੀਤਾ ਜਾਵੇ। ਤੇ ਹੋਰ ਅਸੀਂ ਹੋਰ ਇਸ ਤਰ੍ਹਾਂ ਦੇ ਕਾਫੀ ਮੁੱਦੇ ਜਿਹੜੇ ਹੈ ਅਸੀਂ ਅੱਜ ਰੇਜ਼ ਕੀਤੇ, ਲੇਕਿਨ ਸਾਨੂੰ ਖੁਸ਼ੀ ਹੈ ਕਿ ਚੇਅਰਮੈਨ ਸਾਹਿਬ ਨੇ ਬੜਾ ਅੱਛਾ ਉਹਦਾ ਸਾਨੂੰ ਉਹਦੀ ਸੁਣਵਾਈ ਕੀਤੀ ਔਰ ਉਹਦੇ ਉਹ ਡਿਸਕਸ਼ਨ ਕੀਤੀ ਔਰ ਉਹਦੇ ਹੱਲ ਵੀ ਪੁੱਛੇ। ਔਰ ਮੈਂ ਉਮੀਦ ਰੱਖਦਾ ਕਿ ਸਰਕਾਰ ਔਰ ਜਿਹੜਾ ਰੈਗੂਲੇਟਰੀ ਕਮਿਸ਼ਨ ਹੈ, ਜਿੰਨੇ ਵੀ ਮੁੱਦੇ ਆ ਉਹਨਾਂ ਨੂੰ ਰਿਜ਼ੋਲਵ ਕਰੇਗਾ ਔਰ ਇੰਡਸਟਰੀ ਨੂੰ ਮਦਦ ਕਰੇਗਾ, ਤਾਂ ਕਿ ਇੰਡਸਟਰੀ ਪ੍ਰਫੁੱਲਿਤ ਹੋ ਕੇ ਇਸ ਆਪਣੇ ਸਟੇਟ ਦੇ ਵਿੱਚ, ਪੰਜਾਬ 'ਚ ਅੱਛੀ ਤਰ੍ਹਾਂ ਪ੍ਰੋਗਰੈਸ ਕਰ ਸਕੇ। Thank you.
ਦੇਖੋ, ਅੱਜ ਜਿਹੜੀ ਬਿਜਲੀ ਦੀ 2024-25 ਦੇ ਜਿਹੜੇ ਟੈਰਿਫ ਰਿਵਾਈਜ਼ ਬਾਰੇ ਜਿਹੜੀ ਅੱਜ ਮੀਟਿੰਗ ਸੀ, ਹੀਅਰਿੰਗ ਸੀਗੀ, ਤੇ ਅਸੀਂ ਸਮੁੱਚੀ ਇੰਡਸਟਰੀ ਵੱਲੋਂ ਅਪੋਜ਼ ਕੀਤਾ ਵਾ ਕਿ ਪਹਿਲਾਂ ਕੁਆਲਿਟੀ ਆਫ ਪਾਵਰ ਦਿੱਤੀ ਜਾਵੇ, ਅਨਇੰਟਰਪਟੇਬਲ 24 ਘੰਟੇ ਸਪਲਾਈ ਦਿੱਤੀ ਜਾਵੇ as far as industry and domestic, ਫਿਰ ਟੈਰਿਫ ਨੂੰ ਵਧਾਇਆ ਜਾਵੇ। ਜੇਕਰ ਤੁਸੀਂ ਪਾਵਰ ਜਿਹੜੀ ਆ ਉਹ ਅਨਇੰਟਰਪਟੇਬਲ ਦੇ ਦਿੰਦੇ ਹੋ ਤਾਂ ਸ਼ਾਇਦ ਟੈਰਿਫ ਵਧਾਉਣ ਦੀ ਵੀ ਲੋੜ ਨਹੀਂ ਪਏਗੀ। ਤੋ ਸਮੁੱਚੀ ਇੰਡਸਟਰੀ ਵੱਲੋਂ ਅਸੀਂ ਔਰ Federation of Industrial and Commercial Organisation FICCO ਵੱਲੋਂ ਵੀ ਅਸੀਂ ਇਹੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਜਿਹੜਾ ਰੇਟ ਆ ਇਹ ਨਹੀਂ ਵਧਣਾ ਚਾਹੀਦਾ। Industry as a whole opposed the increase in tariff.
ਅਸੀਂ ਅੱਜ ਆਪਣੇ UCPMA ਵੱਲੋਂ ਜਿਹੜੀ ਇਹ ਗੱਲ ਕੀਤੀ ਹੈ ਵੀ ਜਿੰਨੀ ਬਿਜਲੀ ਤੁਸੀਂ ਦੇ ਰਹੇ ਹੋ, ਉਹਦੇ 'ਚ ਜਿੰਨੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਕਦੇ ਸ਼ਟਡਾਊਨ ਹੋ ਜਾਂਦੀ ਹੈ, ਕਦੇ ਕੋਈ ਕੱਟ ਆ ਜਾਂਦਾ, ਕਦੇ ਕੋਈ ਡੈਮੇਜ ਹੋ ਗਿਆ ਜੀ ਆਪਣਾ ਜਿਹੜਾ ਟਰਾਂਸਫਾਰਮਰ, ਤਾਂ 2-2 6-6 ਘੰਟੇ ਬੰਦ ਰਹਿੰਦੀ ਹੈ। ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਠੀਕ ਕਰ ਲਓਗੇ ਤਾਂ ਤੁਸੀਂ ਜਿਹੜਾ ਟੈਰਿਫ ਤੁਹਾਨੂੰ ਵਧਾਉਣ ਦੀ ਲੋੜ ਨਹੀਂ ਪੈਣੀ ਹੈ। ਦੂਸਰੇ ਪਾਸੇ ਜਿਹੜੀ ਸਭ ਤੋਂ ਵੱਡੀ ਚੀਜ਼ ਪ੍ਰੋਬਲਮ ਹੈ ਕਿ ਜਿਹੜੇ ਇਹਨਾਂ ਦੇ ਆਪਣੇ ਲਾਸਿਸ ਹੈਗੇ ਆ ਜਾਂ ਜਿਹੜੇ ਥੈਫਟ ਕੇਸਿਸ ਹੈਗੇ ਆ, ਜੇ ਸਰਕਾਰ ਇਹ ਬਿਜਲੀ ਬੋਰਡ ਉਹਨਾਂ ਦੇ ਉੱਤੇ ਕੰਟਰੋਲ ਕਰ ਲਵੇ ਤੇ ਉਹ ਲੱਖਾਂ ਰੁਪਈਏ ਦੀ ਜਿਹੜੀ ਬਿਜਲੀ ਚੋਰੀ ਹੋ ਰਹੀ ਹੈ, ਜਦੋਂ ਉਹਦਾ ਪੈਸਾ ਬਿਜਲੀ ਬੋਰਡ ਕੋਲ ਆਉਣ ਲੱਗ ਜਾਊਗਾ ਤਾਂ ਇਹਨਾਂ ਦਾ ਜਿਹੜਾ ਹੈਗਾ ਬਜਟ ਉਹ ਪੂਰਾ ਹੋਊਗਾ, ਫਿਰ ਇਹਨਾਂ ਨੂੰ ਰੇਟ ਇਨਕਰੀਜ਼ ਨਹੀਂ ਕਰਨੇ ਪੈਣੇ। ਔਰ ਇੱਕ ਮੇਨ ਜਿਹੜੀ ਹੋਰ ਸਾਡੀ ਸੀਗੀ, ਜਿਹੜੇ ਇਹਨਾਂ ਨੇ ਪਾਵਰ ਮੀਟਰ ਕਹੇ ਆ ਇੰਡਸਟਰੀ ਵਾਸਤੇ ਲਾਉਣ ਵਾਸਤੇ, ਉਹ ਅਸੀਂ ਇਹਨਾਂ ਨੇ ਗੱਲ ਕੀਤੀ ਵੀ ਜਿਹੜੇ 500 ਕਿਲੋਵਾਟ ਤੋਂ ਜਿਹਨਾਂ ਦਾ ਜ਼ਿਆਦਾ ਆ, ਤੁਸੀਂ ਉਹਨਾਂ ਦੇ ਉਹ ਪਾਵਰ ਮੀਟਰ ਲਾਓ। ਛੋਟੀ ਇੰਡਸਟਰੀ ਜਿਹੜੀ MSME ਦੇ ਕਿਸੇ ਦੇ 50 ਕਿਲੋਵਾਟ ਚੱਲਦਾ, ਕਿਸੇ ਦੇ 40 ਆ, ਪਰ ਉਹਦਾ ਆਪਣਾ ਕਨੈਕਸ਼ਨ ਜਿਹੜਾ 300 ਕਿਲੋਵਾਟ ਆ, ਉਹਦੇ ਵਿੱਚ ਤੁਸੀਂ ਇਹ ਚੀਜ਼ ਨਾ ਕਰੋ ਤਾਂ ਕਿ ਜਿਹੜੀ ਆ ਉਹ ਇੰਡਸਟਰੀ ਆਰਾਮ ਨਾਲ ਚੱਲ ਸਕੇ, ਕਿਉਂਕਿ ਉਹਦੇ ਨਾਲ ਇਹ ਹੁਣ ਇਸ ਵੇਲੇ ਜਿਨ੍ਹਾਂ ਨੇ ਐਪਲੀਕੇਸ਼ਨਾਂ ਦਿੱਤੀਆਂ ਸੀ ਉਹਨਾਂ ਦੇ ਤਾਂ ਬਿਜਲੀ ਬੋਰਡ ਹਾਲੇ ਤੱਕ ਮੀਟਰ ਲਾ ਨਹੀਂ ਸਕਿਆ, ਪਰ ਜਿਹੜੇ ਬੰਦੇ ਆਪਣਾ ਮੀਟਰ ਲੈ ਕੇ ਬਾਜ਼ਾਰੋਂ ਲਵਾਉਣਾ ਸੀ ਜਿਨ੍ਹਾਂ ਨੇ, ਉਹ ਜਿਹੜੇ ਨਹੀਂ ਹਾਲੇ ਤੱਕ ਲਾ ਸਕੇ, ਉਹਨਾਂ ਨੂੰ ਇਹ ਲੱਖਾਂ ਰੁਪਈਆ ਉਸ ਦਾ ਹਰ ਮਹੀਨੇ ਦਾ ਪਾਉਣ ਲੱਗ ਗਿਆ। ਅਸੀਂ ਉਹ ਵੀ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਉਹ ਤੁਹਾਨੂੰ ਪਾਉਣਾ ਨਹੀਂ ਚਾਹੀਦਾ। ਜਦ ਇੱਕ ਬਿਜਲੀ ਬੋਰਡ ਆਪਣਾ ਚੀਜ਼ ਕੀਤਾ ਜਿਹੜਾ ਵਾਅਦਾ, ਉਹ ਨਹੀਂ ਉਸ ਡੈਡਲਾਈਨ ਤੱਕ ਪੂਰਾ ਕਰ ਸਕਿਆ, ਤੇ ਫਿਰ ਜੇ ਦੂਸਰਾ ਬੰਦਾ ਕੋਈ ਨਹੀਂ ਕਰ ਸਕਿਆ ਤਾਂ ਉਹਨੂੰ ਵੀ ਟਾਈਮ ਦੇ ਦਿੱਤਾ ਜਾਣਾ ਚਾਹੀਦਾ ਵੀ ਤੈਨੂੰ ਅਸੀਂ ਫਰਦਰ ਟਾਈਮ ਦਿੰਦੇ ਹਾਂ, ਤੂੰ ਲਾ, ਉਹਦੇ ਪੈਸੇ ਲੱਗਣੇ ਜਿਹੜੇ ਉਹ ਬੰਦ ਹੋਣੇ ਚਾਹੀਦੇ।
ਜਿਹੜੇ ਸਮਾਰਟ ਮੀਟਰ ਬਾਰੇ ਇਹ ਹੈਗੇ ਆ, ਕਿੰਨੇ ਕਿਲੋਵਾਟ ਤੱਕ ਹੋਣੇ ਚਾਹੀਦੇ?
ਅਸੀਂ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤੁਸੀਂ 500 ਕਿਲੋਵਾਟ ਤੇ ਜਿਹਦਾ ਹੈਗਾ ਨਾ ਜਿਹੜਾ ਇੱਦਾਂ ਦਾ ਲੋਡ, ਉਹਦੇ ਵਾਸਤੇ ਤੁਸੀਂ ਸਮਾਰਟ ਮੀਟਰ ਲਾਓ। ਜਿਹੜੇ ਦੂਸਰੀ ਛੋਟੀ ਇੰਡਸਟਰੀ ਆ ਉਹਨੂੰ ਸਮਾਰਟ ਮੀਟਰ ਨਾ ਲਾਓ, ਜਿਹਦੇ ਇੱਕ ਛੋਟਾ ਜਿਹਾ ਪੋਰਸ਼ਨ ਹੈਗਾ ਜਿਹਦੇ ਵਿੱਚ ਉੱਦਾਂ ਦਾ ਕੰਮ ਹੋ ਰਿਹਾ, ਪਰ ਬਾਕੀ ਮੇਨ ਕੰਮ ਜਿਹੜਾ ਸਾਰਾ ਦੂਸਰਾ ਹੈਗਾ ਆ, ਇਸ ਕਰਕੇ ਉਹਨੂੰ ਉਸ ਕੈਟਾਗਰੀ 'ਚ ਨਾ ਲੈ।
ਮੈਂ ਰੈਗੂਲੇਟਰੀ ਕਮਿਸ਼ਨ ਦੀ ਅੱਜ ਮੀਟਿੰਗ ਹੋਈ ਸੀਗੀ। ਮੈਂ ਉਹਨਾਂ ਨੂੰ ਇਹ ਦੱਸਿਆ ਕਿ ਦੋ ਪਾਣੀ ਬੂੰਦ ਦੇ ਵਿੱਚੋਂ ਜਿਹੜਾ ਬੰਦਾ ਬਣਦਾ ਹੈਗਾ, ਤੇ ਅੱਖਾਂ ਵੀ ਲੱਗ ਗਈਆਂ, ਨੱਕ ਵੀ ਲੱਗ ਗਏ, ਕੰਨ ਵੀ ਲੱਗ ਗਏ, ਪੂਰਾ ਸਰੀਰ ਆ ਗਿਆ, ਬਾਹਰ ਆਇਆ ਪੇਟ ਤੋਂ ਤੇ ਦੁੱਧ ਵੀ ਮਿਲ ਗਿਆ, ਬਾਅਦ ਚ ਪੜ੍ਹਾਈ ਵੀ ਕਰ ਲਈ, ਅਫਸਰ ਵੀ ਬਣ ਗਏ, ਐਕਸ਼ਨ। ਮੈਂ ਪੰਜਾਬ ਲਈ ਕੀ ਕੀਤਾ?
ਤੇ 5000 ਕਰੋੜ ਰੁਪਏ ਦਾ ਜਿਹੜਾ ਡੀਐਸਸੀ ਘੁਟਾਲਾ, ਉਹਦੇ ਬਾਰੇ ਮੈਂ ਰੈਗੂਲੇਟਰੀ ਕਮਿਸ਼ਨ ਨੂੰ ਸਾਰੀ ਜਾਣਕਾਰੀ ਦਿੱਤੀ ਵੀ ਜਿਹੜਾ ਸੀਜੀਆਰਐਫ ਹੈ, ਉਹ ਸਿੱਧਾ ਸੁੱਧਾ ਹੀ ਘੁਟਾਲੇ ਕਰਦਾ। 92 ਕੇਸਾਂ ਦੇ ਵਿੱਚੋਂ 72 ਕੇਸ ਜਿਹੜੇ ਆ ਉਹ ਸਾਰੇ ਛੱਡਤੇ ਆ, 20 ਕੇਸਾਂ ਨੂੰ ਜਿਹੜੇ ਆ ਉਹ ਉੱਦਾਂ ਹੀ ਪੈਸੇ ਰਹਿਣ ਦਿੱਤੇ ਆ। ਮਤਲਬ ਘਪਲੇਬਾਜ਼ੀ ਹੈ। ਸੀਜੀਆਰਐਫ ਹੋਣਾ ਨਹੀਂ ਚਾਹੀਦਾ। ਇਹਦੇ ਕੇਸ ਪੀਐਸਪੀਸੀਐਲ ਦੇ ਚੀਫ ਇੰਜੀਨੀਅਰ ਕੋਈ ਹੋਣੇ ਚਾਹੀਦੇ, ਉਸੇ ਰੈਂਕ ਦਾ ਬੰਦਾ ਹੈਗਾ। ਤੇ ਕਾਫੀ ਚੰਗੀ ਤਰ੍ਹਾਂ ਮੇਰੀ ਰੈਗੂਲੇਟਰੀ ਕਮਿਸ਼ਨ ਨੇ ਗੱਲ ਸੁਣੀ ਹੈਗੀ ਆ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਵੀ ਦਵਾਇਆ ਕਿ ਜਿਹੜੇ ਵੀ ਘੁਟਾਲੇ ਹੋਏ ਆ, ਸਾਰਿਆਂ ਦੀ ਉਹ ਜਾਂਚ ਕਰਾਊਗੇ। ਇੰਨਾ ਹੀ ਕਹਿੰਦਾ ਹੋਇਆ।
ਤੇ ਅੱਜ ਜਿਹੜਾ ਇੰਡਸਟਰੀ ਵਾਲੇ ਹੈਗੇ ਆ, ਇਹ ਕਹਿ ਰਹੇ ਸਮਾਰਟ ਮੀਟਰ ਵੱਡੇ ਲਗਾਏ ਜਾਣ, ਜਿਹੜੇ ਛੋਟੀ ਇੰਡਸਟਰੀ ਆ ਉਹਨਾਂ ਨੂੰ ਨਾ ਲਾਏ ਜਾਣ, ਤੇ ਹੋਰ ਜਿਹੜੇ ਮੁੱਦੇ ਤੇ ਗੱਲਾਂ ਹੋਈਆਂ?
ਦੇਖੋ, ਸਮਾਰਟ ਮੀਟਰ ਲੱਗ ਜਾਣ ਜਾਂ ਨਾ ਲੱਗਣ, ਲੱਗ ਜਾਣ ਤੇ ਵਧੀਆ ਹੀ ਹੈਗਾ। ਸਮਾਰਟ ਮੀਟਰ ਜਿੱਦਾਂ ਅਸੀਂ ਸਮਾਰਟ ਫੋਨ ਮੰਗਦੇ ਹੈਗੇ ਆ, ਬੱਚੇ ਮੰਗਦੇ ਆ, ਉਹਦੇ 'ਚ ਪੂਰਾ ਡਾਟਾ ਹੁੰਦਾ। ਕੋਈ ਬਿਜਲੀ ਦੇ ਯੂਨਿਟ ਨਾਲ ਉਹਦੇ ਨਾਲ ਫਰਕ ਨਹੀਂ ਪੈਂਦਾ। ਉਹਦੇ ਨਾਲ ਇਹ ਹੋਣਾ, ਜਿਹੜਾ ਬੰਦਾ ਚੋਰ ਹੈ, ਚੋਰੀ ਵਾਲਿਆਂ ਨੂੰ ਜਿਹੜਾ ਖਤਰਾ ਹੈਗਾ, ਉਹਨੂੰ ਕੋਈ ਹੱਥ ਵੀ ਲਾਊਗਾ ਨਾ, ਬਿਜਲੀ ਬੋਰਡ ਨੂੰ ਪਤਾ ਲੱਗ ਜੂਗਾ ਬੰਦੇ ਨੇ ਹੱਥ ਲਾਇਆ ਹੈਗਾ ਤੇ ਚੋਰੀ ਕਰਦਾ ਫੜਿਆ ਜਾਂਦਾ ਹੈਗਾ। ਤੇ ਇਸ ਲਈ ਇਹ ਸਮਾਰਟ ਮੀਟਰ ਜਿਹੜੇ ਆ ਲੱਗਣੇ ਚਾਹੀਦੇ ਆ, ਚਾਹੇ ਛੋਟੇ ਕੰਜ਼ਿਊਮਰ ਹੋਣ, ਚਾਹੇ ਵੱਡੇ ਹੋਣ, ਸਾਰਿਆਂ ਨੂੰ ਸਮਾਰਟਫੋਨ, ਸਾਰਿਆਂ ਨੂੰ ਆਪਾਂ ਨੇ ਸਮਾਰਟ ਬਣਾਉਣਾ ਹੈਗਾ। ਜਦ ਅਸੀਂ ਬੱਚੇ ਸਾਡੇ ਆਈਪੈਡ ਸਮਾਰਟ ਮੰਗਦੇ ਆ, ਮੋਬਾਈਲ ਸਮਾਰਟ ਮੰਗਦੇ ਆ, ਕੰਪਿਊਟਰ ਸਮਾਰਟ ਮੰਗਿਆ, ਤੇ ਮੀਟਰ ਵੀ ਜਿਹੜੇ ਸਮਾਰਟ ਹੋਣੇ ਚਾਹੀਦੇ ਆ। ਜਿਹੜਾ ਬਿਨਾਂ ਕਿਸੇ ਦੇ ਰੀਡਿੰਗ ਦੇ ਕੀਤੇ ਉੱਥੇ ਬੈਠੇ ਬਿਠਾਏ ਤੁਹਾਡਾ ਜਿਹੜਾ ਬਿੱਲ ਬਣ ਜਾਣਾ ਹੈਗਾ। ਤੇ ਇਸ ਲਈ ਬਹੁਤ ਵਧੀਆ ਜੇ ਸਮਾਰਟ ਮੀਟਰ ਲਾਉਣ, ਇੰਡਸਟਰੀ ਲਈ ਵੀ ਫਾਇਦਾ ਤੇ ਹੋਰਾਂ ਲੋਕਾਂ ਲਈ ਵੀ ਫਾਇਦਾ ਹੋਊਗਾ। ਨਾਲੇ ਪਤਾ ਲੱਗੂਗਾ ਕਿੰਨੇ ਦੇਰ ਬਿਜਲੀ ਬੰਦ ਰਹੀ, ਕਿੰਨੀ ਕੁ ਦੇਰ ਬਿਜਲੀ ਗਈ ਹੈਗੀ ਆ। ਸਮਾਰਟ ਮੀਟਰ ਜਿਹੜੇ ਜ਼ਰੂਰ ਹੋਣੇ ਚਾਹੀਦੇ। ਇੰਨਾ ਹੀ ਕਹਿੰਦਾ ਹੋਇਆ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।